ਤਖਤ ਸ੍ਰੀ ਹਰਿਮੰਦਰ ਜੀ patna sahib ਨੂੰ ਅਖੌਤੀ ਤੌਰ ਦੇ ਉੱਪਰ ਸਰਕਾਰੀ ਕਬਜ਼ੇ ਦੇ ਵਿੱਚੋਂ ਬਾਹਰ ਕੱਢਣ ਦਾ ਐਲਾਨ ਕਰਦਿਆਂ ਅੱਜ patna sahib ਵਿਖੇ patna sahib ਕਮੇਟੀ ਦੇ ਸਾਬਕਾ ਜਨਰਲ ਸਕੱਤਰ ਚਰਨਜੀਤ ਸਿੰਘ ਦੀ ਅਗਵਾਈ ਦੇ ਹੇਠ ਇੱਕ 6 ਮੈਂਬਰੀ patna sahib ਪੰਥ ਸੇਵਕ ਜਥਾ ਕਾਇਮ ਕੀਤਾ ਗਿਆ ਹੈ। ਇਸ ਬਾਰੇ ਅੱਜ patna sahib ਵਿਖੇ ਪੱਤਰਕਾਰ ਮਿਲਣੀ ਕਰਕੇ ਜਥੇ ਦੀ ਬਣਤਰ ਦਾ ਐਲਾਨ ਕੀਤਾ ਗਿਆ ਹੈ। ਚਰਨਜੀਤ ਸਿੰਘ ਇਸ ਜਥੇ ਦੇ ਮੁੱਖ ਸਲਾਹਕਾਰ ਨੇ ਅਤੇ ਇਸ ਤੋਂ ਇਲਾਵਾ ਇਸ ਦੇ ਬਾਰੇ ਵਿੱਚ ਗੱਲਬਾਤ ਕਰਦਿਆਂ ਚਰਨਜੀਤ ਸਿੰਘ ਨੇ ਦੱਸਿਆ ਹੈ ਕਿ ਸੰਗਤ ਦੇ ਸੁਝਾਅ ਦੇ ਮੁਤਾਬਿਕ ਇੱਕ 6 ਮੈਂਬਰੀ ਜਥਾ ਬਣਾਇਆ ਗਿਆ ਹੈ, ਜੋ Takht Patna Sahib ਦੀ ਮਾਣ ਮਰਿਆਦਾ, ਤਖਤ ਸਾਹਿਬ ਪ੍ਰਬੰਧਕ ਕਮੇਟੀ ਦੇ ਵਿੱਚ ਸੁਧਾਰ, ਤਖਤ ਸਾਹਿਬ ਦੀ ਗੋਲਕ ਦੀ ਦੁਰਵਰਤੋਂ ਨੂੰ ਠੱਲ ਪਾਉਣ ਅਤੇ ਸਰਕਾਰੀ ਦਖਲ ਅੰਦਾਜ਼ੀ ਤੋਂ ਪ੍ਰਬੰਧ ਨੂੰ ਬਾਹਰ ਕੱਢਣ ਦੇ ਵਾਸਤੇ ਹੰਭਲਾ ਮਾਰੇਗਾ। ਜਥੇ ਨੇ ਤਖਤ ਸ੍ਰੀ ਸੱਚਖੰਡ ਹਜ਼ੂਰ ਅਵਚਲ ਨਗਰ ਸਾਹਿਬ ਦੇ ਬੋਰਡ ਦੇ ਵਿੱਚ ਸਰਕਾਰੀ ਘੁਸਪੈਠ ਦੀ ਵੀ ਸਖਤ ਨਿਖੇਧੀ ਕੀਤੀ ਹੈ। 6 ਮੈਂਬਰੀ ਜਥੇ ਦੇ ਵਿੱਚ ਜਨਰਲ ਸਕੱਤਰ ਇਕਬਾਲ ਸਿੰਘ ਲੱਕੀ ਬੱਗਾ, ਵਿਸ਼ੇਸ਼ ਸਲਾਹਕਾਰ ਮਨੋਹਰ ਸਿੰਘ ਬੱਗਾ, ਉਦੇ ਸਿੰਘ, ਰਣਬੀਰ ਸਿੰਘ, ਦੀਪਕ ਲਾਂਬਾ, ਮੇਜਰ ਗੁਰਚਰਨ ਸਿੰਘ ਚਾਵਲਾ ਅਤੇ ਮਹਾਰਾਜਾ ਸਿੰਘ ਸੋਨੂ ਸ਼ਾਮਿਲ ਨੇ। ਉਹਨਾਂ ਦੱਸਿਆ ਹੈ ਕਿ Takht Patna Sahib ਪ੍ਰਬੰਧਕ ਕਮੇਟੀ ਦੀ ਚੋਣ ਜੁਲਾਈ 2023 ਨੂੰ ਹੋ ਜਾਣੀ ਚਾਹੀਦੀ ਸੀ, ਪਰ ਅੱਜ ਇੱਕ ਸਾਲ ਬੀਤਣ ਨੂੰ ਆਇਆ ਹੈ ਅਤੇ ਪ੍ਰਬੰਧਕ ਚੋਣ ਨਹੀਂ ਕਰਵਾ ਰਹੇ, ਸਗੋਂ ਅਦਾਲਤੀ ਦਾਅ-ਪੇਚਾਂ ਦੇ ਸਹਾਰੇ ਚੋਣਾਂ ਨੂੰ ਲਟਕਾਇਆ ਜਾ ਰਿਹਾ ਹੈ। ਤਖਤ ਸਾਹਿਬ ਦੀ ਮਾਣ ਮਰਿਆਦਾ ਦੀ ਅਖੌਤੀ ਉਲੰਘਣਾ ਵੀ ਹੋਈ ਹੈ ਅਤੇ ਅਕਾਲ ਤਖਤ ਸਾਹਿਬ ਦੀਆਂ ਹਿਦਾਇਤਾਂ ਨੂੰ ਛਿੱਕੇ ਟੰਗ ਕੇ ਕਮੇਟੀ ਨੇ ਆਪਣੇ ਆਪ ਹੁਦਰੀਆਂ ਵੀ ਕੀਤੀਆਂ ਨੇ। ਉਹਨਾਂ ਦੋਸ਼ ਲਾਇਆ ਹੈ ਕਿ ਪ੍ਰਬੰਧ ਵਿੱਚ ਗੋਲਕ ਦੀ ਦੁਰਵਰਤੋਂ ਤੇ ਹੋਰ ਮਸਲਿਆਂ ਨੂੰ ਅਕਾਲ ਤਖਤ ਸਾਹਿਬ ਦੇ ਕੋਲ ਲੈ ਕੇ ਜਾਵਾਂਗੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਇਹ ਵੀ ਗੁਜ਼ਾਰਿਸ਼ ਕੀਤੀ ਗਈ ਸੀ ਲੋਕਾਂ ਨੂੰ ਕਿ 4 ਜੂਨ ਨੂੰ ਘੱਲੂਘਾਰੇ ਦਿਹਾੜੇ ਦੀ ਅਰਦਾਸ ਦੇ ਮੌਕੇ ਦੇ ਉੱਪਰ ਸਵੇਰ ਨੂੰ 9 ਵਜੇ ਸਿਰਾਂ ਦੇ ਉੱਪਰ ਕਾਲੀਆਂ ਪੱਗਾਂ ਅਤੇ ਕਾਲੇ ਦੁਪੱਟੇ ਲੈ ਕੇ ਸ਼ਾਮਿਲ ਹੋਣ ਅਤੇ ਅਜਿਹਾ ਹੋਇਆ ਵੀ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸਿੰਘ ਅਤੇ ਸਿੰਘਣੀਆਂ 9 ਵਜੇ ਸਵੇਰ ਨੂੰ ਸਿਰਾਂ ਦੇ ਉੱਪਰ ਕਾਲੀਆਂ ਪੱਗਾਂ ਅਤੇ ਕਾਲੇ ਦੁਪੱਟੇ ਲੈ ਕੇ ਇਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਵਾਸਤੇ ਵੀ ਪਹੁੰਚੇ ਸੀ। ਬਾਕੀ ਤੁਸੀਂ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।